ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਵੱਲੋਂ ਲੋੜੀਂਦਾ ਸਮਾਨ ਵੰਡਿਆ ਗਿਆ, ਜਿਸ ਵਿੱਚ ਸਾਬਣ, ਪੇਸਟ, ਬ੍ਰਸ਼, ਦਵਾਈਆਂ ਅਤੇ ਹੋਰ ਜ਼ਰੂਰੀ ਸਮਾਨ ਸ਼ਾਮਿਲ ਸੀ। ਇਸ ਦੇ ਨਾਲ ਹੀ ਪਿੰਡ ਵਾਸੀਆਂ ਲਈ ਕਿਸ਼ਤੀ ਵੀ ਮੁਹੱਈਆ ਕਰਵਾਈ ਗਈ। ਇਸ ਮੌਕੇ ਤੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਨੇ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਅਸੀਂ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਉਹਨਾਂ ਸਮਾਜ ਸੇਵੀ ਸੰਸਥਾਵਾਂ ਤੇ ਨੌਜਵਾਨਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਅੱਗੇ ਆ ਕੇ ਲੋਕਾਂ ਦੀ ਮਦਦ ਕੀਤੀ।
ਕੀ ਲੈ ਕੇ ਆਏ ਹੈਗੇ ਹੋ ਔਰ ਕੀ ਹਾਲਾਤ ਹੈਗੇ ਆ ਪਿੰਡਾਂ ਦੇ?
ਦੇਖੋ, ਅਸੀਂ ਨਿਹਾਲਾ ਲਵੇਰਾ ਦੇ ਵਿੱਚ ਆਏ ਹਾਂ। ਅਸੀਂ ਜਦੋਂ ਦੀ ਬਾੜ ਆਈ ਉਦੋਂ ਦੇ ਤੁਰੇ ਫਿਰਦੇ ਹਾਂ। ਇੱਕ ਆਪਦਾ ਹੈਗੀ ਆ, ਉਹਦੇ ਵਿੱਚ ਅਸੀਂ ਜਿੰਨਾ ਕੁ ਤਿਲ ਫੁੱਲ ਜੋ ਕਰ ਸਕਦੇ ਹਾਂ ਅਸੀਂ ਕਰਦੇ ਹਾਂ। ਸਰਕਾਰ ਇੱਥੇ ਫੇਲ ਹੋ ਗਈ ਹੈ। ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆ ਦੇਖੋ, ਅਸੀਂ ਕਿੱਟਾਂ ਬਣਾਈਆਂ, ਜਿਹਦੇ 'ਚ ਤੇਰਾਂ ਤਰ੍ਹਾਂ ਦੀਆਂ ਦਵਾਈਆਂ, ਇਹਦੇ 'ਚ ਬ੍ਰਸ਼ ਵੀ ਹੈਗੇ ਆ, ਇਹਦੇ 'ਚ ਮੋਮਬੱਤੀਆਂ ਵੀ ਹੈਗੀਆਂ, ਇਹ 'ਚ ਸੈਨਟਰੀ ਪੈਡ ਵੀ ਹੈਗੇ ਆ ਕਿ ਕਿਸੇ ਨੂੰ ਕੋਈ ਤਕਲੀਫ ਨਾ ਆਵੇ। ਉਵੇਂ ਅਸੀਂ ਰਾਸ਼ਨ ਵੀ ਦੇ ਰਹੇ ਹਾਂ, ਪਹੁੰਚਾ ਰਹੇ ਹਾਂ, ਅੱਗੇ ਤੱਕ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਜਿਹੜੀ ਹੈਗੀ ਕਿਤੇ ਦਿਖਾਈ ਨਹੀਂ ਦਿੰਦੀ। ਮੈਂ ਸਾਡੀ ਐਨ ਜੀ ਓਜ਼ ਨੂੰ, ਖਾਸ ਕਰਕੇ ਡੇਰਾ ਰਾਧਾ ਸੁਆਮੀ ਨੂੰ, ਸਾਡੀ ਐਸ ਜੀ ਪੀ ਨੂੰ, ਸਾਡੇ ਨੌਜਵਾਨਾਂ ਨੂੰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੰਮ ਸਾਂਭ ਲਿਆ, ਨਹੀਂ ਤਾਂ ਇਹ ਪਾਣੀ ਜਿਹੜਾ ਸੀਗਾ ਫਿਰੋਜ਼ਪੁਰ ਦੇ ਅੰਦਰ ਵੀ ਵੜ ਜਾਂਦਾ।
ਇਹ ਕਿਸ਼ਤੀ ਵੀ ਤੁਸੀਂ ਦਿੱਤੀ ਹੈਗੀ ਹੈ, ਉਹ ਹੋਰ ਇਹ ਕਿੰਨੀ ਕਿੱਟਾਂ ਜਿਹੜੀਆਂ ਤੁਸੀਂ ਦੇ ਰਹੇ ਹੈਗੇ ਹੋ?
ਹਾਂ, ਇੱਕ ਇਹ ਸਾਡੇ ਕੋਲ ਦੋ ਹਜ਼ਾਰ ਕਿੱਟ ਹੈ ਜਿਹੜੀ ਅਸੀਂ ਦੇ ਰਹੇ ਹਾਂ। ਨਾਲ ਇਹਦੇ ਸੁੱਕਾ ਦੁੱਧ, ਜਿਹੜੇ ਬੱਚੇ ਛੋਟੇ ਛੋਟੇ ਹੈਗੇ ਆ ਜਾਂ ਕੋਈ ਲੇਡੀ ਸਾਡੀ ਫੈਮਿਲੀ ਵੇ ਦੇ ਉੱਪਰ ਹੈਗੀ ਹੈ, ਉਹਨਾਂ ਨੂੰ ਅਸੀਂ ਸੁੱਕਾ ਦੁੱਧ ਵੀ ਦੇ ਰਹੇ ਹਾਂ। ਇੱਕ ਕਿਸ਼ਤੀ ਲੈ ਕੇ ਆਏ ਇਹਨਾਂ ਨੂੰ ਦੇਣ ਵਾਸਤੇ, ਕਿਉਂਕਿ ਪਹਿਲੀ ਕਿਸ਼ਤੀ ਖਰਾਬ ਹੋ ਗਈ ਸੀ। ਜੇ ਸਾਡੀ ਸਰਕਾਰ ਹੁੰਦੀ ਤਾਂ ਮੈਂ ਸਮਝਦਾ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਇਹੋ ਜਿਹਾ ਕੰਮ ਨਹੀਂ ਮੈਂ ਹੋਣ ਦਿੰਦਾ ਸੀ।